ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਅੱਜ ਦੇ ਦਿਨ ਵਾਸਤੇ ਅਸੀਂ ਪ੍ਰਭੂ ਜੀ ਦੇ ਸ਼ੁਕਰਗੁਜ਼ਾਰ ਹਾਂ। ਮੈਂ ਵਚਨ ਦੇ ਵਿੱਚ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਨਾ ਚਾਹੁੰਦਾ। ਕੱਲ੍ਹ ਨੂੰ ਜਿਹੜਾ ਦਿਨ ਹੈ, ਕਿਹੜਾ ਦਿਨ ਹੈ ਕੱਲ੍ਹ? ਗੁੱਡ ਫਰਾਈਡੇ, ਹੈ ਨਾ? ਕੱਲ੍ਹ ਕਿਹੜਾ ਦਿਨ ਹੈ? Good Friday. ਔਰ ਸਾਨੂੰ ਪਤਾ ਇਸ ਦਿਨ ਕੀ ਹੋਇਆ ਸੀਗਾ? ਗੁੱਡ ਫਰਾਈਡੇ ਵਾਲੇ ਦਿਨ ਕੀ ਬੀਤਿਆ ਸੀਗਾ? ਯੀਸ਼ੂ ਮਸੀਹ ਨੂੰ ਸਲੀਬ ਦੇ ਉੱਤੇ, ਕ੍ਰੋਸ ਜਿਹਨੂੰ ਕਹਿੰਦੇ ਆ, ਜਿਹਨੂੰ ਸਿੱਧੇ ਸ਼ਬਦਾਂ ਵਿੱਚ ਲੋਕ ਸੂਲੀ ਕਹਿੰਦੇ ਆ, ਹੈ ਨਾ, ਉਹਦੇ ਉੱਤੇ ਯੀਸ਼ੂ ਮਸੀਹ ਨੂੰ ਕੀ ਕੀਤਾ ਗਿਆ? ਚੜਾਇਆ ਗਿਆ, ਮਾਰਿਆ ਗਿਆ। ਪਰ ਅਸੀਂ ਫਿਰ ਵੀ ਕੀ ਬੋਲਦੇ ਹਾਂ? ਗੁੱਡ ਫਰਾਈਡੇ, ਹੈ ਨਾ? ਅਸੀਂ ਬੈਡ ਫਰਾਈਡੇ ਕਿਉਂ ਨਹੀਂ ਬੋਲਦੇ? ਮੌਤ ਵਾਲੇ ਦਿਨ ਨੂੰ ਤਾਂ ਕੀ ਕਹਿਣਾ ਚਾਹੀਦਾ ਹੈ ਨਾ? Bad Friday. ਪਰ ਅਸੀਂ ਕਿਹੜਾ ਕਹਿੰਦੇ ਹਾਂ? Good Friday. Good ਦਾ ਮਤਲਬ ਹੁੰਦਾ ਚੰਗਾ, ਖਰਾ, ਵਧੀਆ। ਅਸੀਂ ਕੀ ਕਹਿੰਦੇ ਹਾਂ? ਗੁੱਡ ਫਰਾਈਡੇ, ਹੈ ਨਾ? ਤੇ ਬੈਡ ਫਰਾਈਡੇ ਨਹੀਂ ਕਹਿੰਦੇ। ਪਰ ਜੇ ਦੁਨਿਆਵੀ ਆਪਣੀਆਂ ਸੋਚਾਂ ਅਨੁਸਾਰ ਅਸੀਂ ਗੱਲ ਕਰੀਏ, ਦੁਨੀਆਦਾਰੀ ਦੇ ਹਿਸਾਬ ਨਾਲ ਵੇਖੀਏ, ਤੇ ਇਹ ਚੰਗਾ ਨਹੀਂ ਸੀ ਦੁਨੀਆਦਾਰੀ ਦੇ ਹਿਸਾਬ ਨਾਲ। ਫਿਰ ਕੀ ਸੀਗਾ? ਮਾੜਾ ਸੀ। ਜੇ ਅਸੀਂ ਬਾਈਬਲ ਦੀ ਸੋਚ ਨਾਲ ਚੱਲੀਏ ਤੇ ਇਹ ਸ਼ੁੱਕਰਵਾਰ ਕੀ ਹੈ? ਚੰਗਾ। ਕਿਉਂਕਿ ਜੇ ਯੀਸ਼ੂ ਮਸੀਹ ਆਪਣੀ ਜਾਨ ਸਾਡੇ ਲਈ ਨਾ ਦਿੰਦਾ ਤੇ ਅਸੀਂ ਬਚਾਏ ਨਹੀਂ ਜਾਣਾ, ਅਸੀਂ ਨਹੀਂ ਸੀ ਬਚਾਏ ਜਾਣਾ। ਯੀਸ਼ੂ ਮਸੀਹ ਦੀ ਕੁਰਬਾਨੀ ਦੇ ਨਾਲ ਅਸੀਂ ਸਾਰੇ ਕੀ ਕੀਤੇ ਗਏ ਆ? ਬਚਾਏ ਗਏ। ਕੱਲ੍ਹ ਨੂੰ ਕੀ ਹੈ? Good Friday. ਕੱਲ੍ਹ ਨੂੰ ਅਸੀਂ ਗੁੱਡ ਫਰਾਈਡੇ ਦੀ ਬੰਦਗੀ ਕਰਨੀ ਆ। ਕੱਲ੍ਹ ਅਸੀਂ ਸਾਰਿਆਂ ਨੇ ਗੁੱਡ ਫਰਾਈਡੇ ਦੀ ਬੰਦਗੀ ਦੇ ਵਿੱਚ ਸ਼ਾਮਲ ਹੋਣਾ। ਪਰ ਉਹਦੇ ਨਾਲ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਗੁੱਡ ਫਰਾਈਡੇ ਕੱਲ੍ਹ ਹੈ, ਪਰ ਮੈਂ ਥੋੜ੍ਹਾ ਜਿਹਾ ਉਹਦੇ ਨਾਲ ਜੁੜੇ ਹੋਏ ਵਚਨ ਅੱਜ ਤੁਹਾਡੇ ਨਾਲ ਸਾਂਝੀ ਕਰਾਂਗਾ। ਅੱਜ ਉਸ ਸਲੀਬ ਦਾ ਦੁੱਖ, ਸਲੀਬ ਦੀ ਕਥਾ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਮੈਂ ਸਲੀਬ ਦੀ ਕਥਾ ਸਾਰਿਆਂ ਨਾਲ ਸਾਂਝੀ ਨਹੀਂ ਕਰ ਸਕਦਾ।
ਸਭ ਲੋਕਾਂ ਨਾਲ ਨਹੀਂ ਸਾਂਝੀ ਕਰ ਸਕਦਾ, ਸਿਰਫ ਮੈਂ ਤੁਹਾਡੇ ਨਾਲ ਹੀ ਇਸ ਨੂੰ ਸਾਂਝੀ ਕਰ ਕਿਉਂਕਿ ਤੁਸੀਂ ਸਲੀਬ ਦੀ ਕਥਾ ਦੀ ਕਦਰ ਕਰਦੇ। ਜਿਹੜੇ ਲੋਕ ਕਦਰ ਨਹੀਂ ਕਰਦੇ ਸਲੀਬ ਦੀ ਕਥਾ ਦੀ, ਉਹਨਾਂ ਲਈ ਤੇ ਮਜ਼ਾਕ ਆ। ਸਲੀਬ ਦੀ ਕਹਾਣੀ ਉਹਨਾਂ ਲਈ ਕੀ ਹੈ? ਮਜ਼ਾਕ ਹੈ। ਉਹਨਾਂ ਲਈ ਉਹ ਕੋਈ ਖਾਸ ਨਹੀਂ ਆ। ਅਸੀਂ ਜਿਹੜੇ ਮੰਨਦੇ ਹਾਂ, ਅਸੀਂ ਜਿਹੜੇ ਸਲੀਬ ਨੂੰ ਜਾਣਦੇ ਹਾਂ, ਸਾਡਾ ਯੀਸ਼ੂ ਸਲੀਬ ਉੱਤੇ ਕੁਰਬਾਨ ਹੋਇਆ, ਸਾਡਾ ਯੀਸ਼ੂ ਮਸੀਹ ਸਲੀਬ ਉੱਤੇ ਚੜਾਇਆ ਗਿਆ, ਮਾਰਿਆ ਗਿਆ। ਅਸੀਂ ਜਿਹੜੇ ਜਾਣਦੇ ਹਾਂ ਸਲੀਬ ਦੀ ਕਥਾ, ਸਾਡੇ ਲਈ ਇਹ ਇੱਕ ਵੱਡੀ ਪਾਵਰ ਹੈ। ਜਿਹੜੀ ਸਲੀਬ ਹੈ ਸਾਡੇ ਲਈ ਕੀ ਹੈ? ਪਾਵਰ ਹੈ। ਸਲੀਬ ਦੀ ਕਥਾ ਸਾਡੇ ਲਈ ਇੱਕ ਪਾਵਰ ਹੈ। ਜੇ ਯੀਸ਼ੂ ਮਸੀਹ ਸਲੀਬ ਉੱਤੇ ਆਪਣੀ ਜਾਨ ਨਾ ਦਿੰਦਾ, ਸਾਡੇ ਤੋਂ ਕੋਈ ਅਧਿਕਾਰ ਨਹੀਂ ਸੀ ਹੋਣਾ। ਯੀਸ਼ੂ ਮਸੀਹ ਨੇ ਸ਼ੈਤਾਨ ਨੂੰ ਕਿੱਦਾਂ ਹਰਾਇਆ? ਕਰੂਸ ਦੇ ਉੱਤੇ ਆਪਣੀ ਜਾਨ ਦੇ ਕੇ। ਪੰਜਾਬੀ ਵਿੱਚ ਸਲੀਬ ਬੋਲਦੇ ਹਾਂ ਆਪਾਂ, ਹਨਾ। ਕਈ ਲੋਕ ਇਹਦਾ ਵੀ ਗਲਤ ਮੀਨਿੰਗ ਕੱਢਦੇ ਆ, ਪਰ ਸਲੀਬ ਦਾ ਮਤਲਬ ਹੁੰਦਾ ਆ ਲੱਕੜੀ ਦੀ ਬਣਾਈ ਗਈ ਸਲੀਬ, ਜਿਹਨੂੰ ਇੱਕ ਕ੍ਰੋਸ ਕਿਹਾ ਜਾਂਦਾ। ਇੱਕ ਸਾਈਡ ਵੱਡੀ ਹੈ ਤੇ ਤਿੰਨ ਸਾਈਡਾਂ ਬਰਾਬਰ ਹੈ, ਉਹਨੂੰ ਸਲੀਬ ਬੋਲਦੇ ਆ। ਜੇ ਯੀਸ਼ੂ ਮਸੀਹ ਕੁਰਬਾਨ ਨਾ ਹੁੰਦਾ, ਜੇ ਯੀਸ਼ੂ ਮਸੀਹ ਸਲੀਬ ਉੱਤੇ ਕੁਰਬਾਨ ਨਾ ਹੁੰਦਾ, ਤਾਂ ਮੇਰੇ ਭਾਈਓ ਭੈਣੋ, ਅਸੀਂ ਅੱਜ ਸ਼ੈਤਾਨ ਨੂੰ ਕਦੀ ਵੀ ਹਰਾ ਨਹੀਂ ਸਕਦੇ। ਅੱਜ ਅਸੀਂ ਬਿਮਾਰੀਆਂ ਉੱਤੇ ਫਤਿਹ ਨਹੀਂ ਸੀ ਪਾ ਸਕਦੇ, ਅੱਜ ਅਸੀਂ ਬਚਾਏ ਨਹੀਂ ਸੀ ਜਾ ਸਕਦੇ, ਕਿਉਂਕਿ ਯੀਸ਼ੂ ਦੀ ਕੁਰਬਾਨੀ ਨੇ ਹੀ ਸਾਨੂੰ ਕੀ ਕੀਤਾ? ਸਾਰਿਆਂ ਨੂੰ ਬਚਾਇਆ। ਯੀਸ਼ੂ ਮਸੀਹ ਦੀ ਕੁਰਬਾਨੀ ਨੇ ਸਾਨੂੰ ਸਾਰਿਆਂ ਨੂੰ ਕੀ ਕੀਤਾ? ਬਚਾਇਆ ਆ। ਯੀਸ਼ੂ ਦੀ ਕੁਰਬਾਨੀ ਨੇ ਬਚਾਇਆ। ਹੁਣ ਧਿਆਨ ਨਾਲ ਸੁਣਨਾ, ਸਾਡੇ ਲਈ ਇਹ ਵੱਡੀ ਸਾਮਰਥ ਹੈ, ਸਾਡੇ ਲਈ ਇਹ ਵੱਡੀ ਸ਼ਕਤੀ ਹੈ, ਸਾਡੇ ਲਈ ਇਹ ਵੱਡੀ ਪਾਵਰ ਹੈ। ਜਿਹੜੇ ਨੇ ਯੀਸ਼ੂ ਦੀ ਕੁਰਬਾਨੀ ਨੂੰ ਜਾਣ ਲਿਆ, ਜਿਨ੍ਹਾਂ ਲੋਕਾਂ ਨੇ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਅਪਣਾ ਲਿਆ, ਜਿਨ੍ਹਾਂ ਲੋਕਾਂ ਨੇ ਯੀਸ਼ੂ ਮਸੀਹ ਦੀ ਕੁਰਬਾਨੀ, ਉਸ ਸਲੀਬ ਦੀ ਕਹਾਣੀ ਨੂੰ ਆਪਣੀ ਜ਼ਿੰਦਗੀ ਵਿੱਚ ਕਬੂਲਿਆ, ਇਹ ਯਾਦ ਰੱਖੋ, ਉਹਨਾਂ ਨੂੰ ਯੀਸ਼ੂ ਮਸੀਹ ਨੇ ਇੱਕ ਵੱਡੀ ਪਾਵਰ ਦਿੱਤੀ ਹੈ। ਸਾਡੇ ਕੋਲ ਇੱਕ ਵੱਡੀ ਪਾਵਰ ਹੈ ਜਿਹਦੇ ਨਾਲ ਅਸੀਂ ਸ਼ੈਤਾਨ ਨੂੰ ਹਰਾ ਸਕਦੇ, ਜਿਹਦੇ ਨਾਲ ਅਸੀਂ ਸ਼ਰਾਪਾਂ ਉੱਤੇ ਫਤਿਹ ਪਾ ਸਕਦੇ, ਜਿਹਦੇ ਨਾਲ ਅਸੀਂ ਬਿਮਾਰੀਆਂ ਉੱਤੇ ਫਤਿਹ ਪਾ ਸਕਦੇ, ਜਿਹਦੇ ਨਾਲ ਅਸੀਂ ਪਾਪ ਤੋਂ ਮੁਕਤ ਹੋ ਸਕਦੇ, ਜਿਹਦੇ ਨਾਲ ਅਸੀਂ ਸੁਰਗ ਰਾਜ ਵਿੱਚ ਮੱਲਾਂ ਮਾਰ ਸਕਦੇ ਹਾਂ।
ਯੀਸ਼ੂ ਮਸੀਹ ਦੀ ਸਲੀਬ ਸਾਨੂੰ ਕਿਹਦੇ ਨਾਲ ਜੋੜਦੀ ਹੈ? ਸਵਰਗ ਨਾਲ ਜੋੜਦੀ ਹੈ, ਹੈ ਨਾ? ਕਿਹਦੇ ਨਾਲ ਜੋੜਦੀ ਹੈ? ਸਵਰਗ ਦੇ ਨਾਲ ਜੋੜਦੀ ਹੈ। ਯੀਸ਼ੂ ਮਸੀਹ ਦੀ ਸਲੀਬ ਜਿਹੜੀ ਹੈ ਸਵਰਗੀ ਰਾਜ ਦੇ ਨਾਲ ਜੋੜਦੀ ਹੈ। ਤੇ ਜੇ ਯੀਸ਼ੂ ਮਸੀਹ ਸਲੀਬ ਉੱਤੇ ਜਾਨ ਨਾ ਦਿੰਦਾ, ਨਾ ਅਸੀਂ ਸਵਰਗ ਦੇ ਵਾਰਸ ਬਣਨਾ ਸੀ, ਨਾ ਅਸੀਂ ਪਾਪਾਂ ਤੋਂ ਬਚਾਏ ਜਾਣਾ ਸੀ, ਨਾ ਸਾਡਾ ਛੁਟਕਾਰਾ ਹੋਣਾ ਸੀ, ਨਾ ਅਸੀਂ ਆਜ਼ਾਦੀ ਹੋਣੀ ਸੀ। ਮੇਰੇ ਨਾਲ ਵਚਨ ਪੜ੍ਹੋ, ਕੋਈ ਵੀ ਮੇਰੇ ਨਾਲ ਪਰਮੇਸ਼ਵਰ ਦਾ ਵਚਨ ਪੜ੍ਹੋ। ਪਹਿਲਾ ਕੁਰਿੰਥੀਆਂ 1 ਅਧਿਆਏ 18 ਵਚਨ। ਪਹਿਲਾ ਕੁਰਿੰਥੀਆਂ 1 ਅਧਿਆਏ ਉਸ ਦਾ 18 ਵਚਨ ਪੜ੍ਹਨਾ ਆ। ਪਹਿਲਾ ਕੁਰਿੰਥੀਆਂ 1 ਅਧਿਆਏ ਉਸ ਦਾ 18 ਵਚਨ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਪੜ੍ਹੀਏ ਔਰ ਧਿਆਨ ਦੇ ਨਾਲ ਸੁਣੀਏ।
ਸਲੀਬ ਦੀ ਕਥਾ
ਸਲੀਬ ਦੀ ਕਥਾ
ਤਾਂ ਉਹਨਾਂ ਦੇ ਭਾਣੇ
ਤੇ ਉਹਨਾਂ ਦੇ ਭਾਣੇ
ਜਿਹੜੇ ਨਾਸ ਹੋ ਰਹੇ ਹਨ
ਜਿਹੜੇ ਲੋਕ ਨਾਸ਼ ਹੋ ਰਹੇ ਹਨ, ਸਲੀਬ ਦੀ ਕਥਾ ਉਹਨਾਂ ਲੋਕਾਂ ਲਈ ਕੀ ਹੈ?
ਮੂਰਖਤਾਈ ਹੈ।
ਹਾਲੇਲੂਇਆ। ਸਲੀਬ ਦੀ ਕਥਾ ਉਹਨਾਂ ਲੋਕਾਂ ਲਈ ਕੀ ਹੈ? ਮੂਰਖਤਾਈ, ਜਿਹੜੇ ਨਾਸ਼ ਹੁੰਦੇ ਪਏ ਆ। ਜਿਹੜੇ ਲੋਕ ਨਾਸ਼ ਹੁੰਦੇ ਆ ਉਹਨਾਂ ਲਈ ਮੂਰਖਤਾਈ ਹੈ ਸਲੀਬ ਦੀ ਕਥਾ। ਸਲੀਬ ਦੀ ਕਥਾ ਉਹਨਾਂ ਲੋਕਾਂ ਲਈ ਮੂਰਖਤਾਈ ਹੈ ਜਿਹੜੇ ਲੋਕ ਨਾਸ਼ ਹੁੰਦੇ ਪਏ ਆ। ਹੁਣ ਧਿਆਨ ਨਾਲ ਸੁਣਨਾ, ਪਰ ਸਾਡੇ ਲਈ ਕੀ ਹੈ? ਅਸੀਂ ਦੁਬਾਰਾ ਇਸ ਆਇਤ ਨੂੰ ਰਿਪੀਟ ਕਰਾਂਗੇ।
ਸਲੀਬ ਦੀ ਕਥਾ ਤਾਂ
ਸਲੀਬ ਦੀ ਕਥਾ ਤਾਂ ਉਹਨਾਂ ਲੋਕਾਂ ਦੇ ਭਾਣੇ
ਉਹਨਾਂ ਦੇ ਭਾਣੇ ਜਿਹੜੇ ਨਾਸ ਹੋ ਰਹੇ ਹਨ ਮੂਰਖਤਾਈ ਹੈ,
ਜਿਹੜੇ ਨਾਸ਼ ਹੋ ਰਹੇ ਨੇ, ਉਹਨਾਂ ਲੋਕਾਂ ਲਈ ਇਹ ਕੀ ਹੈ? ਮੂਰਖਤਾਈ। ਉਹ ਐਵੇਂ ਹੀ ਸਮਝਦੇ ਆ ਇਹਨੂੰ। ਉਹ ਲੋਕ ਨਹੀਂ ਜਾਣ ਸਕਦੇ ਯੀਸ਼ੂ ਮਸੀਹ ਦੇ ਦਰਦ ਨੂੰ, ਉਹ ਲੋਕ ਨਹੀਂ ਸਮਝ ਸਕਦੇ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ। ਇੱਥੋਂ ਤੱਕ ਜਿਨ੍ਹਾਂ ਯੀਸ਼ੂ ਨੂੰ ਕਬੂਲਿਆ ਆ, ਕਈ ਉਹ ਵੀ ਇੱਦਾਂ ਦੇ ਹੈਗੇ ਆ ਜਿਹੜੇ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਸਹੀ ਢੰਗ ਨਾਲ ਨਹੀਂ ਜਾਣਦੇ, ਉਸ ਦਰਦ ਨੂੰ ਮਹਿਸੂਸ ਨਹੀਂ ਕਰਦੇ। ਬਹੁਤ ਘੱਟ ਲੋਕ ਆ ਜਿਹੜੇ ਉਸ ਕੁਰਬਾਨੀ ਨੂੰ ਚੇਤੇ ਰੱਖਦੇ ਆ। ਬਾਈਬਲ 'ਚ ਕੀ ਲਿਖਿਆ? ਸਲੀਬ ਦੀ ਕਥਾ ਤਾਂ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਹਨ ਮੂਰਖਤਾਈ ਹੈ,
ਪਰੰਤੂ ਸਾਡੇ ਭਾਣੇ
ਪਰੰਤੂ ਸਾਡੇ ਭਾਣੇ
ਜਿਹੜੇ ਬਚਾਏ ਜਾਂਦੇ ਹਨ ਉਹ ਪਰਮੇਸ਼ਵਰ ਦੀ ਸ਼ਕਤੀ ਹੈ।
ਜਿਹੜੇ ਲੋਕ ਬਚਾਏ ਗਏ ਆ। ਸਲੀਬ ਦੀ ਕਥਾ ਕੀ ਹੈ ਸਾਡੇ ਲਈ? ਪਰਮੇਸ਼ਵਰ ਦੀ ਸ਼ਕਤੀ ਹੈ। ਇਹਦਾ ਮਤਲਬ ਜਿਹਦੇ ਕੋਲ ਸਲੀਬ ਦੀ ਕਹਾਣੀ ਆ, ਜਿਹਦੇ ਕੋਲ ਸਲੀਬ ਦੀ ਕਥਾ ਆ, ਜਿਹਦੇ ਕੋਲ ਯੀਸ਼ੂ ਮਸੀਹ ਦਾ ਦਰਦ ਹੈ, ਜਿਹਦੇ ਕੋਲ ਯੀਸ਼ੂ ਮਸੀਹ ਦੀ ਕੁਰਬਾਨੀ ਜਿਹਨੇ ਸੰਭਾਲ ਕੇ ਰੱਖੀ ਆਪਣੀ ਜ਼ਿੰਦਗੀ ਵਿੱਚ, ਉਹਦੇ ਕੋਲ ਕੀ ਹੈ? ਪਰਮੇਸ਼ਵਰ ਦੀ ਸ਼ਕਤੀ। ਤੇ ਜਿਹੜਾ ਜਾਣਦਾ ਨਹੀਂ ਆ, ਹੈ ਨਾ, ਅੱਜ ਇੱਦਾਂ ਦੇ ਲੋਕ ਵੀ ਆ ਜਿਹੜੇ ਚਰਚਾਂ ਦੇ ਉੱਤੇ ਚੜ੍ਹ ਕੇ ਸਲੀਬ ਤੋੜਦੇ ਆ, ਇਹਦਾ ਮਤਲਬ ਉਹਨਾਂ ਲਈ ਸਲੀਬ ਕੀ ਹੈ? ਮੂਰਖਤਾਈ ਆ। ਉਹਨਾਂ ਲੋਕਾਂ ਲਈ ਸਲੀਬ ਕੀ ਹੈ? ਮੂਰਖਤਾਈ ਹੈ। ਕਈ ਲੋਕ ਚਰਚ ਢਾਉਂਦੇ ਆ, ਸਲੀਬ ਨੂੰ ਚੱਕ ਚੱਕ ਕੇ ਮਾਰਦੇ ਆ। ਦੇਖੀਆਂ ਹੋਣੀਆਂ ਪਿਛਲੇ ਦਿਨਾਂ 'ਚ ਵੀਡੀਓ, ਕਈ ਜਗ੍ਹਾ ਤੇ ਚਰਚ ਤੋੜੇ ਗਏ ਤੇ ਚਰਚ ਦੇ ਉੱਤੇ ਚੜ੍ਹ ਕੇ ਸਲੀਬ ਨੂੰ ਕੀ ਕਰਦੇ ਪਏ ਆ? ਤੋੜਦੇ ਪਏ ਆ। ਕਿਉਂ? ਕਿਉਂਕਿ ਉਹਨਾਂ ਲੋਕਾਂ ਲਈ ਇਹ ਕੀ ਹੈ? ਮੂਰਖਤਾਈ। ਉਹ ਲੋਕ ਨਹੀਂ ਸਮਝ ਸਕਦੇ ਇਹਦਾ ਮਤਲਬ ਕੀ ਹੈ। ਅਸੀਂ ਕਈ ਵੇਲੇ ਲੱਕੜ ਦੀ ਸਲੀਬ ਜਿੱਦਾਂ ਘਰ ਦੇ ਵਿੱਚ ਲਾਈ ਹੈ, ਵਧੀਆ ਗੱਲ ਹੈ ਲਾਈ ਆ, ਪਰ ਜੇ ਅਸੀਂ ਇਹਦਾ ਮਤਲਬ ਸਮਝਦੇ ਹਾਂ ਤਾਂ, ਹਨਾ। ਜੇ ਇਹਦਾ ਮਤਲਬ ਸਾਨੂੰ ਪਤਾ ਹੀ ਨਹੀਂ, ਜੇ ਸਾਨੂੰ ਇਹਦੇ ਦਰਦ ਦਾ ਨਹੀਂ ਪਤਾ, ਜੇ ਇਹਦੀਆਂ ਪੀੜਾਂ ਦਾ ਨਹੀਂ ਪਤਾ, ਜੇ ਇਹਦੇ ਦੁੱਖ ਦਾ ਨਹੀਂ ਸਾਨੂੰ ਪਤਾ, ਤੇ ਕੀ ਇਹ ਲੱਕੜੀ ਦੀ ਸਲੀਬ ਸਾਡੇ ਲਈ ਕੁਝ ਹੈਗੀ? ਫਿਰ ਤਾਂ ਇਹ ਸਾਡੇ ਲਈ ਕੀ ਹੈ? ਮੂਰਖਤਾ ਹੀ ਆ। ਤੇ ਜੇ ਅਸੀਂ ਇਹਦੀ ਕਦਰ ਕਰਦੇ ਹਾਂ, ਜੇ ਇਹਨੂੰ ਅਪਣਾਇਆ ਸਮਝਿਆ ਆਪਾਂ ਸਾਰਿਆਂ ਨੇ, ਫਿਰ ਇਹ ਸਲੀਬ ਦੀ ਕਥਾ ਸਾਡੇ ਲਈ ਕੀ ਹੈ? ਸ਼ਕਤੀ ਹੈ। ਫਿਰ ਸਾਡੇ ਲਈ ਕੀ ਹੈ? ਇਹ ਸ਼ਕਤੀ ਹੈ। ਤੇ ਮੇਰੇ ਭਾਈ ਭੈਣੋ, ਸਲੀਬ ਦੀ ਕਥਾ ਜਿਹੜੀ ਹੈ ਇਹ ਸਾਡੇ ਲਈ ਸ਼ਕਤੀ ਹੈ। ਔਰ ਇਸ ਤੋਂ ਪਿਛਲਾ ਵਚਨ ਵੀ ਪੜ੍ਹੋ ਮੇਰੇ ਨਾਲ, 17 ਵਚਨ ਵੀ ਪੜ੍ਹੋ।
ਕਿਉਂ ਜੋ ਮਸੀਹ ਨੇ ਮੈਨੂੰ ਬਪਤਿਸਮਾ ਦੇਣ ਲਈ ਨਹੀਂ,
ਸੰਤ ਪੌਲੁਸ ਲਿਖਦਾ ਆ, ਯੀਸ਼ੂ ਮਸੀਹ ਨੇ ਮੈਨੂੰ ਬਪਤਿਸਮਾ ਦੇਣ ਲਈ ਨਹੀਂ ਚੁਣਿਆ,
ਸਗੋਂ ਖੁਸ਼ਖਬਰੀ ਸੁਣਾਉਣ ਲਈ ਘੱਲਿਆ,
ਸਗੋਂ ਖੁਸ਼ਖਬਰੀ ਦਾ ਪ੍ਰਚਾਰ ਕਰਨ ਦੇ ਲਈ ਚੁਣਿਆ।
ਪਰ ਸ਼ਬਦਾਂ ਦੇ ਗਿਆਨ ਨਾਲ ਨਹੀਂ,
ਪਰ ਦੁਨਿਆਵੀ ਸ਼ਬਦਾਂ ਦੇ ਗਿਆਨ ਦੇ ਨਾਲ ਨਹੀਂ ਮੈਂ ਪ੍ਰਚਾਰ ਕਰਦਾ।
ਭਈ ਕਿਤੇ ਇਉਂ ਨਾ ਹੋਵੇ
ਮੈਂ ਆਪਣੀ ਸਮਝ ਨਾਲ ਵਚਨ ਸੁਣਾਵਾਂ, ਆਪਣੀ ਸਮਝ ਨਾਲ ਵਚਨ ਦੀ ਵਿਆਖਿਆ ਕਰਾਂ,
ਜੋ ਮਸੀਹ ਦੀ ਸਲੀਬ ਅਵਿਰਥੀ ਹੋ ਜਾਵੇ।
ਕਿਤੇ ਯਿਸੂ ਮਸੀਹ ਦੀ ਸਲੀਬ ਕੀ ਹੋ ਜਾਏ? ਅਵਿਅਰਥੀ ਹੋ ਜਾਵੇ, ਵਿਅਰਥ ਹੋ ਜਾਵੇ। ਮੇਰੇ ਭਾਈ ਭੈਣੋ, ਜੇ ਮੈਂ ਉਹਦੇ ਵਚਨ ਉੱਤੇ ਚੱਲਦਾ ਆ, ਉਹਦੀ ਖੁਸ਼ਖਬਰੀ ਦਾ ਪ੍ਰਚਾਰ ਕਰਦਾ ਆ, ਉਸ ਦੀ ਪਾਲਣਾ ਕਰਦਾ ਆ ਜਿਹੜੀ ਯਿਸੂ ਮਸੀਹ ਨੇ ਮੈਨੂੰ ਦਿੱਤੀ ਹੈ, ਤਾਂ ਮੈਂ ਉਹਦੀ ਸਲੀਬ ਦੀ ਕੀ ਕਰਦਾ ਪਿਆ? ਕਦਰ ਕਰਦਾ। ਮੇਰੇ ਲਈ ਉਹ ਸਲੀਬ ਕੀਮਤੀ ਹੈ, ਮੇਰੇ ਲਈ ਸਲੀਬ ਦੀ ਕਹਾਣੀ ਬਹੁਮੁੱਲੀ ਹੈ। ਤਾਂ ਜੇ ਮੈਂ ਯਿਸੂ ਮਸੀਹ ਦੀ ਸਲੀਬ ਦੀ ਕਦਰ ਨਹੀਂ ਕਰਦਾ, ਉਹਦੇ ਵਚਨ ਦੀ ਪਾਲਣਾ ਨਹੀਂ ਕਰਦਾ, ਉਹਦੇ ਵਚਨ ਨੂੰ ਸੁਣਾਉਣ ਦੀ ਬਜਾਏ ਮੈਂ ਆਪਣੀਆਂ ਹੀ ਗੱਲਾਂ ਨੂੰ ਮੂਹਰੇ ਰੱਖਿਆ ਹੋਇਆ, ਖੁਸ਼ਖਬਰੀ ਨੂੰ ਮੈਂ ਪਿਛਾਂਹ ਕਰ ਦਿੱਤਾ, ਜੋ ਯਿਸੂ ਮਸੀਹ ਨੇ ਹੁਕਮ ਦਿੱਤਾ ਉਹ ਮੈਂ ਛੱਡ ਦਿੱਤਾ। ਜੇ ਮੈਂ ਆਪਣੀਆਂ ਹੀ ਗੱਲਾਂ ਮੂਹਰੇ ਰੱਖੀਆਂ ਆ, ਤਾਂ ਇਹਦਾ ਮਤਲਬ ਮੈਂ ਸਲੀਬ ਦਾ ਪ੍ਰਚਾਰ ਨਹੀਂ ਕਰਦਾ। ਮੈਂ ਕਿਹਦਾ ਪ੍ਰਚਾਰ ਕਰਦਾ? ਆਪਣਾ ਪ੍ਰਚਾਰ ਕਰਦਾ। ਮੇਰੇ ਲਈ ਮੇਨ ਨਿਸ਼ਾਨਾ ਕੀ ਹੈ? ਸਲੀਬ, ਯੀਸ਼ੂ ਦਾ ਪ੍ਰਚਾਰ, ਯੀਸ਼ੂ ਦੀ ਕੁਰਬਾਨੀ ਦਾ ਪ੍ਰਚਾਰ, ਯੀਸ਼ੂ ਦੇ ਦਰਦ ਦਾ ਪ੍ਰਚਾਰ, ਯੀਸ਼ੂ ਨੇ ਜੋ ਝੱਲਿਆ ਆਪਣੇ ਸਰੀਰ ਦੇ ਉੱਤੇ। ਤੁਹਾਨੂੰ ਪਤਾ ਪੀੜਾਂ ਕਿੰਨੀਆਂ ਡਾਢੀਆਂ ਸੀਗੀਆਂ ਯੀਸ਼ੂ ਮਸੀਹ ਦੀਆਂ?
ਕਦੀ ਕਿਸੇ ਨੇ ਇਕੱਲੇ ਬੈਠ ਕੇ ਅੱਖਾਂ ਬੰਦ ਕਰਕੇ ਕਦੀ ਸੋਚ ਕੇ ਵੇਖਿਆ ਉਹ ਸਮਾਂ ਕਿੱਦਾਂ ਦਾ ਸੀ ਜਿਸ ਸਮੇਂ ਯੀਸ਼ੂ ਮਸੀਹ ਨੇ ਆਪਣੇ ਸਰੀਰ ਤੇ ਦਰਦ ਝੱਲਿਆ? ਕਿੰਨਾ ਦੁੱਖ ਸੀਗਾ ਉਸ ਵੇਲੇ, ਹਨਾ? ਸਾਨੂੰ ਮੰਨ ਲਓ ਕਿਤੇ ਦਰਦ ਹੋਵੇ, ਸਾਡੇ ਪੈਰ 'ਚ ਦਰਦ ਹੋਵੇ, ਸਾਡੀ ਲੱਤ 'ਚ ਦਰਦ ਹੋਵੇ, ਸਾਡੇ ਢਿੱਡ 'ਚ ਦਰਦ ਹੋਵੇ, ਸਾਡੇ ਅੱਖ 'ਚ ਦਰਦ ਹੋਵੇ, ਸਾਡੇ ਸਿਰ 'ਚ ਦਰਦ ਹੋਵੇ, ਸਾਨੂੰ ਤੜਫਾ ਪਿਆ ਹੁੰਦਾ, ਕੋਈ ਮੈਨੂੰ ਡਾਕਟਰ ਕੋਲ ਲੈ ਜਾਓ, ਕੋਈ ਮੈਨੂੰ ਦਵਾਈ ਦਵਾ ਦਿਓ, ਹਨਾ, ਕੋਈ ਮੇਰਾ ਇਲਾਜ ਕਰ ਦਿਓ। ਪਰ ਯੀਸ਼ੂ ਮਸੀਹ ਦਾ ਸਰੀਰ ਕੀ ਕਰ ਦਿੱਤਾ ਗਿਆ ਸੀ, ਹਨਾ? ਛੱਲੀ ਛੱਲੀ ਕਰ ਦਿੱਤਾ ਸੀ। ਜਿੱਦਾਂ ਇੱਕ ਜ਼ਿਮੀਂਦਾਰ, ਜਿੱਦਾਂ ਇੱਕ ਕਿਸਾਨ ਪੈਲੀ ਵਿੱਚ ਹਲ ਚਲਾਉਂਦਾ ਆ, ਐਦਾਂ ਯੀਸ਼ੂ ਮਸੀਹ ਦੀ ਪਿੱਠ ਉੱਤੇ ਜਿਹੜੀ ਕੋੜਿਆਂ ਦੀ ਮਾਰ ਦੇ ਨਾਲ ਹਲ ਚਲਾ ਦਿੱਤਾ ਗਿਆ ਸੀ। ਉਹਦੀ ਪਿੱਠ ਇੱਦਾਂ ਛਿੱਲ ਦਿੱਤੀ ਗਈ ਸੀ। ਔਰ ਮੰਨਿਆ ਜਾਂਦਾ ਆ ਜਿਹੜਾ ਕੋੜਾ ਯੀਸ਼ੂ ਮਸੀਹ ਦੀ ਪਿੱਠ ਦੇ ਵਿੱਚ ਵੱਜਦਾ ਸੀਗਾ, ਤਕਰੀਬਨ 50 ਗ੍ਰਾਮ ਤੋਂ ਲੈ ਕੇ 80 ਗ੍ਰਾਮ ਤੱਕ ਮਾਸ ਜਿਹੜਾ ਆ ਪਿੱਠ 'ਚੋਂ ਬਾਹਰ ਖਿੱਚ ਕੇ ਲੈ ਕੇ ਆਉਂਦਾ ਸੀ। ਜਿਸ ਤਰ੍ਹਾਂ ਪੰਜਾ ਆ ਨਾ, ਐਦਾਂ ਕੁੰਡੀਆਂ ਬਣੀਆਂ ਹੁੰਦੀਆਂ ਸੀ ਕੋੜੇ ਦੇ, ਲੋਹੇ ਦੀਆਂ ਕੁੰਡੀਆਂ। ਜਦੋਂ ਇੱਕ ਕੋੜਾ ਵੱਜਦਾ ਸੀ ਤੇ 50 ਗ੍ਰਾਮ ਮਾਸ ਕੀ ਕਰਦਾ ਸੀ, ਨਾਲ ਪੱਟ ਕੇ ਲਿਆਉਂਦਾ ਸੀ ਅੰਦਰੋਂ। ਐਦਾਂ ਦਾ ਦਰਦ ਸੀ ਯੀਸ਼ੂ ਮਸੀਹ ਦਾ। ਐਦਾਂ ਦੀ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਤਕਲੀਫ ਜਿਹੜੀ ਹੈ ਝੱਲੀ ਹੈ। ਐਦਾਂ ਦਾ ਦਰਦ ਉਹਨੇ ਸਾਡੇ ਵਾਸਤੇ ਝੱਲਿਆ। ਇਹ ਹੈ ਸਲੀਬ ਦੀ ਅਸਲੀ ਕਥਾ। ਲੋਕ ਮਜ਼ਾਕ ਕਰਦੇ ਆ, ਹਨਾ? ਲੋਕ ਯੀਸ਼ੂ ਮਸੀਹ ਦੇ ਗੀਤਾਂ ਦਾ ਮਜ਼ਾਕ ਕਰਦੇ, ਲੋਕ ਯੀਸ਼ੂ ਮਸੀਹ ਦੀਆਂ ਗੱਲਾਂ ਦਾ ਮਜ਼ਾਕ ਕਰਦੇ, ਪਰ ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਉਹਨਾਂ ਲਈ ਮੂਰਖਤਾਈ ਆ। ਉਹਨਾਂ ਲੋਕਾਂ ਲਈ ਮੂਰਖਤਾਈ ਆ। ਉਹਨਾਂ ਦੀ ਬੁੱਧ ਜਿਹੜੀ ਹੈ ਕੀ ਹੋ ਚੁੱਕੀ ਆ? ਬੰਦ ਹੋ ਚੁੱਕੀ ਹੈ। ਉਹਨਾਂ ਦੀ ਬੁੱਧ ਬੰਦ ਹੋ ਚੁੱਕੀ। ਮੈਂ ਇਹੀ ਕਹਾਂਗਾ, ਅਸੀਂ ਜਿਹੜੇ ਪਰਮੇਸ਼ਵਰ ਨੂੰ ਜਾਣਦੇ ਹਾਂ, ਅਸੀਂ ਜਿਹੜੇ ਪਰਮੇਸ਼ਵਰ ਨੂੰ ਜਾਣਨ ਵਾਲੇ, ਜਿਨ੍ਹਾਂ ਸਲੀਬ ਨੂੰ ਜਾਣਿਆ, ਸਾਡੇ ਲਈ ਇਹ ਸਲੀਬ ਕੀ ਹੈ? ਪਰਮੇਸ਼ਵਰ ਦੀ ਸ਼ਕਤੀ। ਸਾਰੇ ਬੋਲੋ, ਮੇਰੇ ਲਈ ਸਲੀਬ ਕੀ ਹੈ? ਪਰਮੇਸ਼ਵਰ ਦੀ। ਮੇਰੇ ਲਈ ਸਲੀਬ ਦੀ ਕਥਾ ਕੀ ਹੈ? ਪਰਮੇਸ਼ਵਰ ਦੀ ਸ਼ਕਤੀ ਹੈ। ਮੈਂ ਉਸ ਸ਼ਕਤੀ ਦੇ ਨਾਲ ਸ਼ੈਤਾਨ ਉੱਤੇ ਫਤਿਹ ਪਾ ਸਕਦਾ ਹਾਂ। ਮੈਂ ਉਸ ਸ਼ਕਤੀ ਦੇ ਨਾਲ ਸ਼ਰਾਪਾਂ ਉੱਤੇ ਫਤਿਹ ਪਾ ਸਕਦਾ ਹਾਂ। ਮੈਂ ਉਸ ਸ਼ਕਤੀ ਦੇ ਨਾਲ ਹਰੇਕ ਪਾਪ ਨੂੰ ਹਰਾ ਸਕਦਾ ਹਾਂ। ਮੈਂ ਉਸ ਸ਼ਕਤੀ ਦੇ ਨਾਲ ਹਰੇਕ ਵੈਰੀ ਦੀ ਸ਼ਕਤੀ ਦੇ ਉੱਤੇ ਫਤਿਹ ਪਾ ਸਕਦਾ ਹਾਂ। ਇਹ ਆ ਸਲੀਬ ਦੀ ਕਥਾ ਦੀ ਤਾਕਤ ਜਿਨ੍ਹਾਂ ਦੇ ਕੋਲ ਹੈਗੀ ਆ। ਜਿਹੜੇ ਲੋਕਾਂ ਤੋਂ ਮੂਰਖਤਾ ਹੀ ਸਮਝਦੇ ਸਲੀਬ ਨੂੰ, ਉਹਨਾਂ ਦੇ ਨਾਲ ਨਹੀਂ ਉਹ ਤਾਕਤ ਹੈਗੀ। ਉਹ ਤਾਕਤ ਸਾਡੇ ਨਾਲ ਹੈ। ਅਸੀਂ ਪਰਖੀ ਹੋਈ ਹੈ। ਸਾਨੂੰ ਖੁਦਾ ਨੇ ਕਈ ਵਾਰ ਖਤਰਿਆਂ ਦੇ ਵਿੱਚੋਂ ਕੀ ਕੀਤਾ? ਬਾਹਰ ਕੱਢਿਆ। ਕਈ ਵਾਰ ਸਾਨੂੰ ਡੁੱਬਦਿਆਂ ਡੁੱਬਦਿਆਂ ਨੂੰ ਉਹਨੇ ਕੀ ਕਰ ਲਿਆ? ਬਚਾ ਲਿਆ। ਕਈ ਵਾਰ ਨਾਸ਼ ਹੁੰਦਿਆਂ ਹੁੰਦਿਆਂ ਨੂੰ ਸਾਨੂੰ ਕੀ ਕਰ ਲਿਆ? ਸੰਭਾਲ ਲਿਆ ਉਹਨੇ। ਇਹ ਹੈ ਸਲੀਬ ਦੀ ਸ਼ਕਤੀ, ਕਿਉਂਕਿ ਅਸੀਂ ਕਿਹਨੂੰ ਜਾਣਿਆ?
ਪਰਮੇਸ਼ਵਰ ਨੂੰ ਜਾਣਿਆ। ਅਸੀਂ ਸਲੀਬ ਦੀ ਕਥਾ ਨੂੰ ਸਮਝਿਆ, ਅਸੀਂ ਉਸ ਸਲੀਬ ਨੂੰ ਸਮਝਿਆ ਜਿਹੜੀ ਯੀਸ਼ੂ ਮਸੀਹ ਨੇ ਭਾਰੀ ਸਲੀਬ ਆਪਣੇ ਮੋਢੇ ਉੱਤੇ ਚੱਕੀ ਔਰ ਕੁਝ ਸਮੇਂ ਬਾਅਦ ਉਸ ਸਲੀਬ ਨੇ ਯੀਸ਼ੂ ਮਸੀਹ ਨੂੰ ਆਪਣੇ ਉੱਤੇ ਕੀ ਕੀਤਾ? ਉਠਾਇਆ। ਪਹਿਲਾਂ ਯੀਸ਼ੂ ਮਸੀਹ ਨੇ ਉਹ ਸਲੀਬ ਚੱਕੀ ਤੇ ਫਿਰ ਉਸ ਸਲੀਬ ਨੇ ਯੀਸ਼ੂ ਮਸੀਹ ਨੂੰ ਆਪਣੇ ਉੱਤੇ ਉਠਾਇਆ। ਤੇ ਅੱਜ ਉਹ ਸਲੀਬ ਦੀ ਕਥਾ ਜਿਹੜੀ ਹੈ ਸਾਡੇ ਲਈ ਇੱਕ ਪਰਮੇਸ਼ਵਰ ਦੀ ਤਾਕਤ ਹੈ। ਸੋ ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। ਆਓ ਅਸੀਂ ਅੱਖਾਂ ਬੰਦ ਕਰੀਏ। ਛੋਟੀ ਜਿਹੀ ਮੈਂ ਪ੍ਰਾਰਥਨਾ ਕਰਾਂਗਾ ਤੁਹਾਡੇ ਵਾਸਤੇ। ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰੀਏ। Thank you Jesus, thank you Jesus. ਸਰਵਸ਼ਕਤੀਮਾਨ ਯਹੋਵਾ, ਮੈਂ ਯੀਸ਼ੂ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰਦਾ ਅੱਜ ਖੁਦਾਵੰਦ ਇੱਕ ਇੱਕ ਬੇਟੇ ਲਈ ਮੈਂ ਪ੍ਰਾਰਥਨਾ ਕਰਦਾ, ਇੱਕ ਇੱਕ ਬੇਟੀ ਲਈ ਮੈਂ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ, ਇਹ ਸਲੀਬ ਦੀ ਕਥਾ ਦੀ ਕਦਰ ਕਰਨ ਵਾਲੇ ਬਣਨ ਮੇਰੇ ਪ੍ਰਭੂ। ਇਹਨਾਂ ਜ਼ਿੰਦਗੀਆਂ ਵਿੱਚ ਸਲੀਬ ਦੀ ਪਾਵਰ ਕੰਮ ਕਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦਾ ਹਾਂ ਹਰੇਕ ਵਿਰੋਧੀ ਸ਼ੈਤਾਨ ਉੱਤੇ ਫਤਿਹ ਪਾ ਸਕਣ, ਹਰੇਕ ਅੰਧਕਾਰ ਦੀਆਂ ਸ਼ਕਤੀਆਂ ਉੱਤੇ ਫਤਿਹ ਪਾ ਸਕਣ, ਹਰੇਕ ਜ਼ਿੰਦਗੀ ਦੇ ਵਿੱਚ ਪ੍ਰਭੂ ਤੁਹਾਡਾ ਆਤਮਾ ਕੰਮ ਕਰੇ। ਸੈਨਾ ਦੇ ਯਹੋਵਾ, ਤੁਸੀਂ ਆਪਣੀ ਦਇਆ ਦੇ ਦੁਆਰਾ ਕਿਰਪਾ ਕਰੋ। ਸੈਨਾ ਦੇ ਯਹੋਵਾ, ਤੁਸੀਂ ਆਪਣੇ ਫਜ਼ਲ ਨੂੰ ਪ੍ਰਗਟ ਕਰ ਦਿਓ। ਮਹਾਨ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਹਾਂ ਅੱਜ ਤੁਹਾਡੀ ਹਜ਼ੂਰੀ ਚੋਂ ਕੋਈ ਬੱਚਾ ਖਾਲੀ ਨਾ ਜਾਵੇ। ਪ੍ਰਭੂ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਸ਼ੁਕਰ ਕਰਦੇ, ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਆਪ ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ ਜੀ।